ਵੀ ਜ਼ਿੰਦਗੀ 'ਚ ਮੈਂ ਪਹਿਲਾ ਗੈਂਗਸਟਰ ਦੇਖਿਆ ਜਿਹਨੂੰ ਸਾਰੀ ਉਮਰ ਗੋਲੀਆਂ ਹੀ ਵੱਜੀਆਂ, ਲਾਹਣਤਾਂ ਹੀ ਵੱਜੀਆਂ, ਤੇ ਗਾਂਹ ਵੀ ਇਹਨੂੰ ਲਾਹਣਤਾਂ ਹੀ ਪੈਣੀਆਂ, ਕਿਉਂਕਿ ਚੰਗਾ ਕੰਮ ਇਹਨੇ ਕਿਤੇ ਵੀ ਜਾ ਕੇ ਨਹੀਂ ਕੀਤਾ। ਤੁਸੀਂ ਆਪ ਸੋਚ ਲਓ ਵੀ ਅੰਦੋਲਨ 'ਚ ਇਹ ਕੀ ਕਰਦਾ ਹੋਊਗਾ। ਥੋੜੇ ਕੁ ਦਿਨ ਪਿੱਛੇ ਹੀ ਚੱਲ ਜਾਓ, ਕਿਉਂਕਿ ਅੰਦੋਲਨ ਵਾਲਾ ਤਾਂ ਬਹੁਤ ਪਿੱਛ ਪੁਰਾਣਾ ਟਾਈਮ ਹੋ ਗਿਆ। ਥੋੜੇ ਕੁ ਦਿਨ ਪਿੱਛੇ ਚੱਲ ਜਾਓ, ਯੂਨੀਵਰਸਿਟੀ ਗਿਆ ਸੀਗਾ। ਉਹ ਯੂਨੀਵਰਸਿਟੀ ਗਿਆ ਤੂੰ ਵੀਰੇ, ਉੱਥੇ ਤੈਨੂੰ ਅਕਾਲੀ ਕਾਂਗਰਸੀ ਕਰਨ ਦੀ ਕੀ ਲੋੜ ਆ ਤੈਨੂੰ ਦੱਸ ਮੈਨੂੰ। ਜਦੋਂ ਪਿੰਡ ਦੇ ਵਿੱਚ ਆ, ਠੀਕ ਆ, ਅਕਾਲੀ ਕਾਂਗਰਸੀ ਜੇ ਹੋਣਗੇ, ਜਦੋਂ ਕੋਈ ਸਾਂਝੀ ਸਾਂਝਾ ਕੋਈ ਧਰਨਾ ਲੱਗਾ, ਸਾਂਝਾ ਕੋਈ ਕੁਛ ਵੀ ਆ, ਕੋਈ ਸਿੱਖ ਵਾ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਆਮ ਆਦਮੀ ਪਾਰਟੀ ਦਾ, ਉੱਥੇ ਇਹ ਨਹੀਂ ਤੈਅ ਕੀਤਾ ਜਾਂਦਾ। ਉੱਥੇ ਇਹ ਤੈਅ ਕੀਤਾ ਜਾਂਦਾ ਵੀ ਇਹ ਬੰਦੇ ਨੂੰ ਹਮਦਰਦੀ ਹੈ ਤਾਂ ਆਏ ਆ, ਇੱਥੇ ਦੁੱਖ ਵਾ ਤਾਂ ਆਏ ਆ। ਪਰ ਇਹਦਾ ਪਤਾ ਨਹੀਂ ਮਹਾਰਾਜ ਇੰਨੀ ਬੇਇੱਜ਼ਤੀ ਕਰਾ ਕੇ ਵੀ ਬੱਲੇ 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 ਵੀ ਸ਼ੁਕਰ ਆ ਮਾਲਕਾ ਵੀ ਇਹੋ ਜਿਹਿਆਂ ਦੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ। ਗਾਂਹ ਨਾ ਹੋਵੇ ਮਹਾਰਾਜ। ਕਿ ਇਹ ਕਦੀ ਕਹਿੰਦਾ ਮੈਂ ਕਬੱਡੀ ਖੇਡਦਾ ਰਿਹਾ, ਕਦੀ ਕਹਿੰਦਾ ਮੈਂ ਬਦਮਾਸ਼ੀ ਕਰਦਾ ਰਿਹਾ, ਇਹ ਮੈਂ ਦੇਖਿਆ ਹੋਇਆ, ਉਹ ਮੇਰਾ ਦੇਖਿਆ ਹੋਇਆ, ਆਹ ਦੇਖਿਆ ਹੋਇਆ। ਭਰਾਵਾ ਅਸੀਂ ਸਿਰਫ ਕਬੱਡੀ ਖੇਡੀ ਆ, ਕਬੱਡੀ ਤੋਂ ਸਿਵਾਏ ਹੋਰ ਵੀਰੇ ਅਸੀਂ ਨਹੀਂ ਇਹੋ ਜਿਹੇ ਕੋਈ ਗਲਤ ਕੰਮ ਕੀਤੇ ਤੇ ਨਾ ਸਾਤੋਂ ਹੁੰਦੇ ਹੀ ਆ, ਕਿਉਂਕਿ ਅਸੀਂ ਮਿਹਨਤ ਕੀਤੀ ਆ ਤੇ ਮਿਹਨਤ ਹੀ ਗਾਂਹ ਕਰਨੀ ਆ। ਤੇ ਬਾਕੀ ਜਿਹੜੀ ਇਹਨੇ ਕਬੱਡੀ ਖੇਡੀ ਆ, ਕਹਿੰਦਾ ਵੀ ਏਦਾਂ ਏਦਾਂ ਜੇ ਵੋ। ਕਬੱਡੀ ਵੀਰ ਜੀ ਜਿਹੜਾ ਬੰਦਾ ਨਾ ਰੇਡਾਂ ਪਾਉਂਦਾ ਹੁੰਦਾ, ਟੌਪ ਦੀਆਂ ਰੇਡਾਂ ਪਾਉਂਦਾ ਤੇ ਬੈਸਟ ਨਿਕਲਦਾ ਵਾ, ਉਹ ਕਦੇ ਤੁਸੀਂ ਸਾਰੀ ਸੰਗਤ ਜਾਣਦੀ ਆ ਵੀ ਕਬੱਡੀ ਛੱਡਦਾ ਦੇਖਿਆ ਕਦੀ? ਜਿਹੜਾ ਕੱਪ ਚੋਂ ਵੀ ਬੈਸਟ, ਇੱਥੋਂ ਵੀ ਬੈਸਟ, ਉੱਥੋਂ ਵੀ ਬੈਸਟ, ਘਰੇ ਸ਼ੀਲਡਾਂ ਲਿਆਉਣ ਡਿਆ, ਕਦੀ ਉਹਦੇ ਘਰ ਦੇ ਵੀ ਉਹਨੂੰ ਕਬੱਡੀ ਨਹੀਂ ਛੱਡਣ ਦਿੰਦੇ। ਕਬੱਡੀ ਛੱਡਦਾ ਨਹੀਂ ਕੋਈ ਵੀ, ਪਰ ਜਦੋਂ ਕੋਈ ਮੋਹਰਿਓਂ ਪਤੰਦਰ ਟੱਕਰ ਜਾਂਦਾ ਉਹ ਛਡਾ ਜ਼ਰੂਰ ਦਿੰਦਾ। ਇਹਨੇ ਛੱਡੀ ਨਹੀਂ, ਇਹਦੀ ਛਡਾਈ ਆ ਕਿਸੇ ਨੇ। ਇਹਨੂੰ ਮੂਹਰੇ ਭਲਵਾਨ ਕੋਈ ਉਹੋ ਜਿਹਾ ਟੱਕਰ ਗਿਆ ਹੋਣਾ। ਸਾਨੂੰ ਵੀ ਟੱਕਰਦੇ ਰਹੇ ਆ ਬਾਈ ਜੀ, ਖੇਡਦੇ ਰਹੇ ਆ। ਤਿੰਨ ਤਿੰਨ ਦਿਨ ਆਣ ਕੇ ਕਈ ਵਾਰ ਸੂਪ ਹੀ ਪੀਂਦੇ ਰਹੇ, ਦਾੜ੍ਹਾਂ ਦੁਖਦੀਆਂ ਰਹੀਆਂ ਸਾਡੀਆਂ, ਥੋੜ੍ਹੀ ਕੁੱਟ ਨਹੀਂ ਖਾਧੀ। ਨੇੜੇ ਨੇੜੇ ਸਾਡੇ ਏਰੀਏ ਦੇ ਜਿੰਨੇ ਵੀ ਮੇਲੇ ਆ ਨਾ, ਟੂਰਨਾਮੈਂਟ ਆ, ਉਹਨਾਂ ਸਾਰਿਆਂ ਮੇਲਿਆਂ ਦੀ ਦਾਲ ਪੀਤੀ ਹੋਈ ਆ, ਸਾਰੇ ਇਕੱਠੇ ਹੀ ਹੁੰਦੇ ਸੀ ਅਸੀਂ। ਤੇ ਦੂਜੀ ਗੱਲ, ਮੈਂ ਕਿਸੇ ਹੋਰ ਬਦਮਾਸ਼ ਬਾਰੇ ਜਾਂ ਗੈਂਗਸਟਰ ਬਾਰੇ ਨਹੀਂ ਬੋਲਦਾ, ਕਿਉਂਕਿ ਨਾ ਹੀ ਇੰਨੀ ਸਾਡੀ ਹਿੰਮਤ ਆ ਵੀ ਉਹਨਾਂ ਬਾਰੇ ਬੋਲੀਏ। ਉਹਨਾਂ ਦਾ ਆਪਦਾ ਵਾ, ਪਤਾ ਨਹੀਂ ਵਿਚਾਰਿਆਂ ਦੀਆਂ ਕੀ ਮਜਬੂਰੀਆਂ ਕੀ ਨਹੀਂ ਮਜਬੂਰੀਆਂ। ਪਰ ਇਹਦੇ ਬਾਰੇ ਮੈਂ ਜ਼ਰੂਰ ਬੋਲਦਾ ਵੀ ਜ਼ਿੰਦਗੀ 'ਚ ਮੈਂ ਪਹਿਲਾ ਗੈਂਗਸਟਰ ਦੇਖਿਆ ਜਿਹਨੂੰ ਸਾਰੀ ਉਮਰ ਗੋਲੀਆਂ ਹੀ ਵੱਜੀਆਂ, ਲਾਹਣਤਾਂ ਹੀ ਵੱਜੀਆਂ, ਤੇ ਗਾਂਹ ਵੀ ਇਹਨੂੰ ਲਾਹਨਤਾਂ ਹੀ ਪੈਣੀਆਂ, ਕਿਉਂਕਿ ਚੰਗਾ ਕੰਮ ਇਹਨੇ ਕਿਤੇ ਵੀ ਜਾ ਕੇ ਨਹੀਂ ਕੀਤਾ। ਤੁਸੀਂ ਆਪ ਸੋਚ ਲਓ ਵੀ ਅੰਦੋਲਨ 'ਚ ਇਹ ਕੀ ਕਰਦਾ ਹੋਊਗਾ। ਥੋੜੇ ਕੁ ਦਿਨ ਪਿੱਛੇ ਹੀ ਚੱਲ ਜਾਓ, ਕਿਉਂਕਿ ਅੰਦੋਲਨ ਵਾਲਾ ਤਾਂ ਬਹੁਤ ਪਿੱਛ- ਪੁਰਾਣਾ ਟਾਈਮ ਹੋ ਗਿਆ। ਥੋੜੇ ਕੁ ਦਿਨ ਪਿੱਛੇ ਚੱਲ ਜਾਓ, ਯੂਨੀਵਰਸਿਟੀ ਗਿਆ ਸੀਗਾ। ਉਹ ਯੂਨੀਵਰਸਿਟੀ ਗਿਆ ਤੂੰ ਵੀਰੇ, ਉੱਥੇ ਤੈਨੂੰ ਅਕਾਲੀ ਕਾਂਗਰਸੀ ਕਰਨ ਦੀ ਕੀ ਲੋੜ ਆ ਤੈਨੂੰ ਦੱਸ ਮੈਨੂੰ। ਜਦੋਂ ਪਿੰਡ ਦੇ ਵਿੱਚ ਆ, ਠੀਕ ਆ, ਅਕਾਲੀ ਕਾਂਗਰਸੀ ਜੇ ਹੋਣਗੇ, ਜਦੋਂ ਕੋਈ ਸਾਂਝੀ ਸਾਂਝਾ ਕੋਈ ਧਰਨਾ ਲੱਗਾ, ਸਾਂਝਾ ਕੋਈ ਕੁਛ ਵੀ ਆ, ਕੋਈ ਸਿੱਖ ਵਾ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਆਮ ਆਦਮੀ ਪਾਰਟੀ ਦਾ, ਉੱਥੇ ਇਹ ਨਹੀਂ ਤੈਅ ਕੀਤਾ ਜਾਂਦਾ। ਉੱਥੇ ਇਹ ਤੈਅ ਕੀਤਾ ਜਾਂਦਾ ਵੀ ਇਹ ਬੰਦੇ ਨੂੰ ਹਮਦਰਦੀ ਹੈ ਤਾਂ ਆਏ ਆ ਇੱਥੇ, ਦੁੱਖ ਵਾ ਤਾਂ ਆਏ ਆ। ਪਰ ਇਹਦਾ ਪਤਾ ਨਹੀਂ ਮਹਾਰਾਜ ਇੰਨੀ ਬੇਇੱਜ਼ਤੀ ਕਰਾ ਕੇ ਵੀ ਬੱਲੇ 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 ਵੀ ਸ਼ੁਕਰ ਆ ਮਾਲਕਾ ਵੀ ਇਹੋ ਜਿਹਿਆਂ ਦੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ। ਗਾਂਹ ਨਾ ਹੋਵੇ ਮਹਾਰਾਜ। ਇਹ ਜਿੱਦਾਂ ਬੋਲ ਰਿਹਾ ਨਾ ਵੀ ਇਹਦੇ ਸੰਬੰਧ ਮੰਗੀ ਦੇ ਗੈਂਗਸਟਰਾਂ ਨਾਲ ਆ, ਮੇਰਾ ਕਿਸੇ ਵੀ ਗੈਂਗਸਟਰ ਨਾਲ ਕੋਈ ਵੀ ਸੰਬੰਧ ਨਹੀਂ। ਮੇਰਾ ਸੰਬੰਧ ਸਿਰਫ ਕਬੱਡੀ ਨਾਲ ਆ ਤੇ ਕਬੱਡੀ ਨੂੰ ਚਾਹੁਣ ਵਾਲਿਆਂ ਦੇ ਨਾਲ ਹੀ ਆ। ਅੱਜ ਤਾਈਂ ਮੇਰਾ ਇਹ ਅਸੂਲ ਰਿਹਾ ਵੀਰੇ, ਅੱਜ ਤਾਈਂ ਜੇ ਕੋਈ ਬੰਦਾ ਕਹਿੰਦਾ ਮੈਂ ਉੱਧਰ ਖੇਡਣਾ ਨਾ, ਮੈਂ ਉਹਨੂੰ ਕਹਿੰਦਾ ਭਲਵਾਨ ਤੂੰ ਖੇਡ, ਜਿੱਥੇ ਤੇਰਾ ਦਿਲ ਕਰਦਾ ਖੇਡ। ਕਦੀ ਖੇਡਣ ਤੋਂ ਨਹੀਂ ਮੈਂ ਰੋਕਿਆ ਉਹਨੂੰ। ਮੈਂ ਇਹ ਕਹਿੰਦਾ ਹੁੰਦਾ ਵੀ ਤੇਰਾ ਖੇਡਣ ਦਾ ਮਨ ਹੈਗਾ ਸਾਡੇ ਨਾਲ, ਸਾਡੇ ਨਾਲ ਖੇਡ ਲਾ, ਜੇ ਤੇਰਾ ਕਿਸੇ ਹੋਰ ਨਾਲ ਤਾਂ ਉਹਨਾਂ ਨਾਲ ਖੇਡ ਲਾ। ਤੂੰ ਮੇਰੇ ਪਲੇਅਰਾਂ ਨੂੰ ਹੁਣ ਤਾਈਂ ਪੁੱਛ ਲਈ, ਜਾਂ ਬਾਹਰ ਜਿੰਨੇ ਬੰਦੇ ਆ ਨਾ ਇੰਗਲੈਂਡ, ਕੈਨੇਡਾ, ਅਮਰੀਕਾ, ਉਹਨਾਂ ਨੂੰ ਪ੍ਰਮੋਟਰਾਂ ਨੂੰ ਪੁੱਛ ਲਈ। ਬਦਮਾਸ਼ੀ ਵਾਲਾ ਕੰਮ ਤਾਂ ਵੀਰੇ ਤੁਸੀਂ ਸ਼ੁਰੂ ਕੀਤਾ। ਮੈਨੂੰ ਤਾਂ ਚਲੋ ਉਹਨਾਂ ਟਾਈਮਾਂ 'ਚ ਮੈਂ ਤਾਂ ਉੱਥੇ ਨਹੀਂ ਸੀ, ਪਰ ਦੱਸਣ ਵਾਲਿਆਂ ਨੇ ਦੱਸਿਆ ਵੀ ਉੱਨੀ ਸੌ ਨੜਿਨਵੇਂ ਦੇ ਵਿੱਚ ਡੀਏਵੀ ਕਾਲਜ ਉੱਥੇ ਬੰਦੇ ਭੰਗ ਪੀਣ ਡਏ ਸੀ ਅੰਦਰ ਗਰਾਊਂਡ ਦੇ ਵਿੱਚ। ਕੁਛ ਬੰਦਿਆਂ ਨੇ, ਪਲੇਅਰਾਂ ਨੇ ਕਿਹਾ ਵੀ ਇੱਥੇ ਆਣ ਕੇ ਭੰਗ ਨਾ ਪੀਓ। ਨਾਲ ਸ਼ਾਇਦ ਕੋਚ ਸਾਹਿਬ ਵੀ ਹੋ ਸਕਦੇ ਆ, ਕੋਈ ਕੋਚ ਸਾਹਿਬ ਨੇ ਕਿਹਾ ਹੋਊ। ਉਹ ਤੇਰੇ ਸੱਜਣ ਮਿੱਤਰ ਸੀਗੇ ਖਰੇ, ਤੇ ਤੂੰ ਕਿਰਪਾਨਾਂ ਲੈ ਕੇ ਉਹਨਾਂ ਪਲੇਅਰਾਂ ਦੇ ਖਰੇ ਕੋਚ ਦੇ ਮਗਰ ਵੀ ਪਿਆ। ਸ਼ਾਇਦ ਉਸ ਟਾਈਮ ਦੇ ਜਿਹੜੇ ਪਲੇਅਰ ਹੈਗੇ ਆ, ਸ਼ਾਇਦ ਉਹਨਾਂ 'ਚ ਕੋਈ ਬੋਲ ਵੀ ਸਕਦਾ, ਦਮ ਰੱਖਦਾ ਤਾਂ। ਗੈਂਗਸਟਰਵਾਦ ਤਾਂ ਵੀਰੇ ਤੂੰ ਉਦੋਂ ਤੋਂ ਸ਼ੁਰੂ ਕਰਤਾ, ਨਾਲ ਨਸ਼ਾ ਵੀ ਪ੍ਰਮੋਟ ਕਰਤਾ। ਉਹ ਜੋ ਤੂੰ ਉਦਣ ਬੀਜਿਆ ਨਾ, ਉਹ ਵੱਧਦਾ ਹੀ ਗਿਆ ਵਾ, ਘਟਿਆ ਨਹੀਂ, ਉਹ ਇਦਾਂ ਹੀ ਤੁਰਿਆ ਆਉਂਦਾ ਵਾ। ਬਾਕੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਣ ਡਈ, ਬੰਦਾ ਵੀ ਸਾਡਾ ਹੀ ਮਰ ਗਿਆ ਤੇ ਉੱਤੋਂ ਤੂੰ ਕਹਿੰਦਾ ਵੀ ਇਹਨਾਂ ਨੂੰ ਪੰਜ ਮਿੰਟ ਬਿਠਾਓ।
ਸਾਡਾ ਹੀ ਬੰਦਾ ਮਰ ਗਿਆ, ਉਹ ਸਾਡੀ ਇਨਵੈਸਟੀਗੇਸ਼ਨ ਹੋਈ ਜਾਂਦੀ ਆ, ਹੋਈ ਵੀ ਆ ਸਾਡੀ ਇਨਵੈਸਟੀਗੇਸ਼ਨ, ਸਾਰੇ ਦੀ ਹੋਈ ਆ, ਜਿੰਨੇ ਨਾਲ ਰਹਿੰਦੇ ਬੰਦੇ। ਪੁਲਿਸ ਨੇ ਪਹਿਲਾਂ ਜਦੋਂ ਇਨਵੈਸਟੀਗੇਸ਼ਨ ਕਰਦੀ ਆ, ਪਹਿਲਾਂ ਸਟਾਰਟਿੰਗ ਜਿਹੜੇ ਨਾਲ ਦੇ ਯਾਰ ਦੋਸਤ ਆ ਨਾ, ਤਾਂ ਜੋ ਫੈਮਿਲੀ ਮੈਂਬਰ ਜਾਂ ਨੇੜੇ ਤੇੜੇ, ਉਹਨਾਂ ਦੇ ਵਿੱਚੋਂ ਹੀ ਕਰਦੀ ਆ। ਨਾਲ ਦਿਆਂ ਤੋਂ ਸ਼ੁਰੂ ਹੁੰਦੀ ਇਨਵੈਸਟੀਗੇਸ਼ਨ। ਜਾਂਦੇ ਰਹੇ ਆ, ਦੱਸ ਕੇ ਉੱਥੇ ਬਹਿੰਦੇ ਰਹੇ ਆ, ਅਸੀਂ ਆਪਣੇ ਫੋਨ ਵੀ ਮੂਹਰੇ ਰੱਖੇ ਵੀ ਆਹ ਚੱਕੋ, ਜੇ ਤੁਹਾਨੂੰ ਕੁਛ ਲੱਗਦਾ ਇਹਦੇ ਵਿੱਚੋਂ ਕੱਢ ਲਓ ਜੋ ਕੱਢਣਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਨੂੰ ਸਾਡੇ ਭਰਾ ਦਾ ਜੋ ਵੀ ਕਾਤਲ ਆ, ਸੱਚਾਈ ਆ, ਉਹ ਸਾਨੂੰ ਸਾਹਮਣੇ ਲਿਆਣ ਕੇ ਦਿਓ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਬਾਹਲਾ ਟਾਈਮ ਵੀ ਨਹੀਂ ਲਾਇਆ। ਥੋੜ੍ਹਿਆਂ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਨੇ, ਥੋੜ੍ਹੇ ਕੁ ਘੰਟਿਆਂ ਦੇ ਵਿੱਚ ਹੀ ਉਹਨਾਂ ਨੇ ਸਾਰਾ ਕੁਝ ਕੱਢ ਕੇ ਸਾਡੇ ਮੂਹਰੇ ਰੱਖਤਾ। ਤੇ ਉਹਦੀਆਂ ਤਾਰਾਂ ਪਤਾ ਕਿੱਥੇ ਜਾ ਕੇ ਜੁੜੀਆਂ ਮੇਰਾ ਵੀਰ? ਕੈਨੇਡਾ, ਸਨਾਵਰ ਢਿੱਲੋਂ। ਮਗਰ ਦੇਖ ਲਾ ਤੂੰ ਕਿਹੜੇ ਕਿਹੜੇ ਬੰਦੇ ਆ। ਤੇ ਜੇ ਤੂੰ ਉਹ ਤੋਂ ਪਹਿਲਾਂ ਕਹਿੰਦਾ, ਮੈਂ ਇਹ ਤੋਂ ਪਹਿਲਾਂ ਕਹਿੰਦਾ ਮੇਰਾ ਵੀਰ, ਜਦੋਂ ਸਾਡੀ ਫੈਡਰੇਸ਼ਨ ਬਣੀ ਆ ਨਾ, ਉਸੇ ਟਾਈਮ ਸਾਡੇ ਤੇ ਦਰਖਾਸਤ ਦਿੱਤੀ ਅੰਕਲ ਚੱਠੇ ਨੇ, ਇਹ ਐ ਵਾ ਜੀ, ਜੇ ਵਾ, ਵੋ ਵਾ, ਗੈਂਗਸਟਰਾਂ ਲਿੰਕ ਜੇ ਫਟਰਮ ਜਿੱਦਾਂ। ਸਾਡੀ ਇਨਵੈਸਟੀਗੇਸ਼ਨ ਚੱਲੀ, ਗਏ ਆ, ਇਨਵੈਸਟੀਗੇਸ਼ਨ ਉੱਥੇ ਸਾਡੀ ਹੋਈ ਆ ਮੇਰਾ ਵੀਰ, ਡੀਜੀਪੀ ਲੈਵਲ ਦੀ ਇਨਵੈਸਟੀਗੇਸ਼ਨ ਹੋਈ ਮੇਰਾ ਵੀਰ, ਕੋਈ ਮਾੜੀ ਮੋਟੀ ਇਨਵੈਸਟੀਗੇਸ਼ਨ ਨਹੀਂ ਹੋਈ। ਫਿਰ ਨਾਲ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹੜਾ ਬੰਦਾ ਅੰਕਲ ਦੀ ਫੈਡਰੇਸ਼ਨ ਛੱਡ ਕੇ ਆਉਂਦਾ ਵਾ, ਉਹੀ ਨਸ਼ੇ ਨੂੰ ਪ੍ਰਮੋਟ ਕਰਦਾ, ਉਹੀ ਬਦਮਾਸ਼ਾਂ ਨੂੰ ਪ੍ਰਮੋਟ ਕਰਦਾ ਵਾ। ਜਿਹੜਾ ਅੰਕਲ ਦੀ ਫੈਡਰੇਸ਼ਨ 'ਚ ਚਲੇ ਜਾਂਦਾ ਵਾ, ਉਹ ਬੰਦਾ ਕਲੀਨ ਚਿੱਟ ਆ, ਕੁਛ ਵੀ ਉਹਨੂੰ ਇਦਾਂ ਦਾ ਨਿਗਾ ਜਾਂ ਕੀ ਕੋਈ ਵੀ ਇਦਾਂ ਦੀ ਹੈ ਨਿਗਾ। ਸੁਰਜਨ ਚੱਠੇ ਦੀ ਫੈਡਰੇਸ਼ਨ 'ਚ ਚੱਲ ਜਾਂਦਾ, ਉਹ ਸਾਫ ਸੁਥਰਾ ਬਿਲਕੁਲ ਵਾਈਟ ਕਾਲਰ।